ਆਪ ਸਭ ਨੂੰ ਮੇਰੀ ਨਵੀਂ ਸੱਜਰੀ ਸਵੇਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵੇਰ ਸਵੇਰ ਦਾ ਟਾਈਮ ਹੈ ਤੇ ਬੱਚਿਆਂ ਨੇ ਸਕੂਲ ਜਾਣਾ ਸੀ ਤੇ ਬੱਚੇ ਤਿਆਰ ਹੋ ਰਹੇ ਸੀ ਤੇ ਇਸ ਵੇਲੇ ਜਿਹੜੇ ਕੰਮ ਹੈ ਬਹੁਤ ਜ਼ਿਆਦਾ ਹੁੰਦੇ ਨੇ ਤੇ ਬਾਕੀ ਬੱਚਿਆਂ ਦੀਆਂ ਡਿਮਾਂਡਾਂ ਹੁੰਦੀਆਂ ਨੇ ਕਿ ਅਸੀਂ ਆਹ ਲੈ ਕੇ ਜਾਣਾ ਖਾਣ ਲਈ, ਤੇ ਆਪ ਨੂੰ ਵੀ ਹੁੰਦਾ ਕਿ ਜਿਹੜਾ ਜੋ ਵੀ ਮੰਗਦਾ ਉਹਨੂੰ ਦਿੱਤਾ ਜਾਵੇ। ਤਾਂ ਜੇ ਇਹਨਾਂ ਨੇ ਨਾ ਖਾਧਾ ਫਿਰ ਆਪ ਦਾ ਵੀ ਕੀ ਖਾਣਾ ਹੁੰਦਾ ਹੈਗਾ। ਤੇ ਆਪਾਂ ਲਈਆਂ ਜੀ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਜਿਹੜੀਆਂ ਕਿ ਆਪਾਂ ਪਹਿਲਾਂ ਹੀ ਰਾਤ ਨੂੰ ਧੋ ਕੇ ਚੰਗੀ ਤਰ੍ਹਾਂ ਰੱਖਤੀਆਂ ਸੀ। ਤੇ ਇਹਦੇ ਵਿੱਚ ਲਈਏ ਜੀ ਆਪਾਂ ਸਭ ਤੋਂ ਪਹਿਲਾਂ ਗੋਭੀ ਤੇ ਉਹਨੂੰ ਕੱਟ ਕੇ ਇੱਕ ਆਪਾਂ ਚੌਪਰ ਵਿੱਚ ਪਾ ਲਿਆ। ਫਿਰ ਲਈਏ ਜੀ ਆਪਾਂ ਇੱਕ ਸ਼ਿਮਲਾ ਮਿਰਚ, ਉਹਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰਕੇ ਕੱਟ ਲੈਣਾ ਹੈਗਾ ਤੇ ਉਹਦੇ ਵਿੱਚੋਂ ਜਿਹੜੇ ਬੀਜ ਵਗੈਰਾ ਉਹ ਤੁਸੀਂ ਬਾਹਰ ਕੱਢ ਦੇਣੇ ਨੇ। ਫਿਰ ਲਈਏ ਜੀ ਇੱਕ ਆਪਾਂ ਪੋਪਲਾ ਮਿਰਚ, ਜੇ ਤੁਹਾਡੇ ਕੋਲ ਇਹ ਹੋਵੇ ਤਾਂ ਤੁਸੀਂ ਜ਼ਰੂਰ ਲਿਓ ਕਿਉਂਕਿ ਇਹਦੇ ਨਾਲ ਟੇਸਟ ਜਿਹੜਾ ਪਰੌਂਠੇ ਦਾ ਬੜਾ ਹੀ ਵਧੀਆ ਆਉਂਦਾ। ਤੇ ਜੇ ਨਾ ਹੋਵੇ ਤਾਂ ਤੁਸੀਂ ਸਕਿੱਪ ਕਰ ਦਿਓ ਤੇ ਇਹਦੇ ਨਾਲ ਜ਼ਿਆਦਾ ਤਿੱਖਾ ਵੀ ਨਹੀਂ ਹੁੰਦਾ। ਤੇ ਇੱਕ ਲਈ ਹੈ ਪਰ ਆਪਾਂ ਛੋਟੀ ਹਰੀ ਮਿਰਚ ਜੀ, ਜਿਹੜੀ ਕਿ ਤਿੱਖੀ ਹੁੰਦੀ ਹੈ, ਹਲਕਾ ਜਿਹਾ ਚਟਪਟਾ ਤੇ ਤਿੱਖਾ ਵੀ ਚਾਹੀਦਾ। ਉਸ ਤੋਂ ਬਾਅਦ ਜੀ ਇਹਨੂੰ 1 ਮਿੰਟ ਲਈ ਆਪਾਂ ਚੌਪ ਕਰ ਲਾਂਗੇ ਤੇ ਬਹੁਤ ਹੀ ਜਲਦੀ ਇਹ ਚੌਪ ਹੋ ਜਾਣਗੀਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਹਰਾ ਧਨੀਆ। ਜੇ ਕੱਚੀਆਂ ਜਿਹੀਆਂ ਡੰਡੀਆਂ ਹੋਈਆਂ ਤਾਂ ਹਲਕੀਆਂ ਜਿਹੀਆਂ ਤੁਸੀਂ ਵਿੱਚ ਉਹ ਵੀ ਪਾ ਦਿਓ। ਤੇ ਇਹਨੂੰ ਵੀ ਆਪਾਂ 5-4 ਸਕਿੰਟਾਂ ਲਈ ਚੌਪ ਕਰਕੇ ਵਿੱਚੇ ਹੀ ਮਿਕਸ ਕਰ ਲਾਂਗੇ। ਇਹ ਪਹਿਲਾਂ ਨਾ ਪਾਇਓ ਤੁਸੀਂ ਕਿਉਂਕਿ ਫਿਰ ਧਨੀਏ ਨੇ ਬਿਲਕੁਲ ਹੀ ਵਿੱਚ ਮਿਕਸ ਹੋ ਜਾਣਾ ਹੈਗਾ। ਹਲਕਾ ਜਿਹਾ ਇਹਨੂੰ ਚੌਪ ਕਰਿਓ। ਉਸ ਤੋਂ ਬਾਅਦ ਆਪਾਂ ਜੀ ਇਹਨੂੰ ਚੌਪ ਕਰਕੇ ਕਿਸੇ ਵੀ ਇੱਕ ਬਰਤਨ ਵਿੱਚ ਕੱਢ ਲਾਂਗੇ। ਜਿੰਨਾ ਵਧੀਆ ਤੁਸੀਂ ਸਮਾਨ ਤਿਆਰ ਕਰੋਗੇ ਓਨਾ ਹੀ ਵਧੀਆ ਤੁਹਾਡਾ ਪਰੌਂਠਾ ਤਿਆਰ ਹੋਊਗਾ ਤੇ ਬੇਲਣ ਵਿੱਚ ਵੀ ਇਹਨੂੰ ਬੜੀ ਆਸਾਨੀ ਹੋਊਗੀ। ਤੇ ਬਾਕੀ ਜਿਹੜਾ ਟੇਸਟ ਹੋਊਗਾ ਇਹ ਉਦੋਂ ਪਤਾ ਲੱਗੂਗਾ ਜਦੋਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾ ਲਿਆ। ਫਿਰ ਇਹਦੇ ਉੱਪਰ ਪਾਈਏ ਜੀ ਆਪਾਂ ਲਾਲ ਮਿਰਚ, ਬਿਲਕੁਲ ਥੋੜ੍ਹਾ ਜਿਹਾ ਮਸਾਲਾ, ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਤੇ ਫਿਰ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਥੋੜ੍ਹਾ ਜਿਹਾ ਮੈਂਗੋ ਪਾਊਡਰ, ਜੇ ਤੁਹਾਡੇ ਕੋਲੇ ਹੋਇਆ ਜ਼ਰੂਰ ਪਾਇਓ, ਤੇ ਕਾਲੀ ਮਿਰਚ ਪਾਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਾਂਗੇ। ਤੇ ਸਭ ਤੋਂ ਪਹਿਲੀ ਗੱਲ ਹੈ ਜਿਹੜੀ, ਇਹਦੇ ਵਿੱਚ ਤੁਸੀਂ ਨਮਕ ਨਾ ਪਾਇਓ, ਉਹ ਆਪਾਂ ਬਾਅਦ ਵਿੱਚ ਪਾਵਾਂਗੇ ਕਿਉਂਕਿ ਜੇ ਸਬਜ਼ੀਆਂ ਵਿੱਚ ਪਹਿਲਾਂ ਹੀ ਨਮਕ ਪਾ ਕੇ ਰੱਖ ਦਈਏ ਤਾਂ ਉਹ ਪਾਣੀ ਛੱਡ ਜਾਂਦੀਆਂ ਨੇ। ਤੇ ਐਟ ਏ ਟਾਈਮ ਹੀ ਤੁਸੀਂ ਨਮਕ ਨੂੰ ਪਾਇਓ। ਇਸ ਤਰ੍ਹਾਂ ਇਹਨੂੰ ਮਿਕਸ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਲਿਆ। ਤੇ ਪਰੌਂਠਾ ਬਣਾਉਣ ਲਈ ਜਿਹੜਾ ਆਟਾ ਹੈ ਉਹ ਤੁਸੀਂ ਸੌਫਟ ਜਿਹਾ ਗੁੰਨਿਓ ਕਿਉਂਕਿ ਹੁਣ ਸਰਦੀ ਦਾ ਮੌਸਮ ਹੈ, ਆਟਾ ਪਿਆ ਪਿਆ ਸਖਤ ਹੋ ਜਾਂਦਾ। ਤੇ ਇਹਦੇ ਲਈ ਲਵਾਂਗੇ ਜੀ ਆਪਾਂ ਵੱਡਾ ਸਾਰਾ ਪੇੜਾ। ਉਹਦੀ ਵਜ੍ਹਾ ਇਹ ਵੀ ਹੈ, ਵੱਡੇ ਪੇੜੇ ਵਿੱਚ ਪਰੌਂਠਾ ਵੀ ਬੜਾ ਵਧੀਆ ਬਣਦਾ ਤੇ ਬਾਕੀ ਬੱਚੇ ਕਹਿੰਦੇ ਹੁੰਦੇ ਮੈਂ ਇੱਕੋ ਹੀ ਖਾਣਾ, ਤੇ ਮਾਂ ਤਾਂ ਫਿਰ ਇੱਕ ਦੇ ਵਿੱਚ ਦੋ ਦੇ ਦਿੰਦੀ ਹੈ ਨਾ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਲਿਆ ਜੀ ਵੇਲ।
ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੱਚਿਆਂ ਦੀ ਸਭ ਤੋਂ ਜਿਹੜੀ ਮਨਪਸੰਦ ਚੀਜ਼ ਹੈ, ਉਹ ਹੈਗੀ ਜੀ ਚੀਜ਼, ਤੇ ਉਹਨੂੰ ਆਪਾਂ ਇਹਦੇ ਵਿੱਚ ਗ੍ਰੇਟ ਕਰਕੇ ਪਾ ਦਾਂਗੇ। ਜਿਹੜਾ ਇਹਦੇ ਵਿੱਚ ਚੀਜ਼ ਦਾ ਟੇਸਟ ਹੈ, ਬੜਾ ਹੀ ਵਧੀਆ ਆਉਂਦਾ। ਤੇ ਆਪਾਂ ਬਣਾਇਆ ਜੀ ਅੱਜ ਮਿਕਸ ਵੈਜ cheese parantha, ਤੇ ਇਹ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਜੀ ਆਪਣੀਆਂ ਜਿਹੜੀਆਂ ਵੀ ਵੈਜੀਟੇਬਲ ਸੀਗੀਆਂ ਆਪਾਂ ਤਿਆਰ ਕਰਕੇ ਰੱਖੀਆਂ ਤੇ ਉਹ ਪਰੌਂਠੇ ਵਿੱਚ ਪਾ ਦਾਂਗੇ। ਫੁੱਲ ਸਮਾਨ ਭਰਿਓ, ਕਿਉਂਕਿ ਜਿੰਨਾ ਜ਼ਿਆਦਾ ਸਮਾਨ ਹੋਊਗਾ ਓਨਾ ਹੀ ਜ਼ਿਆਦਾ ਪਰੌਂਠਾ ਵਧੀਆ ਬਣੂਗਾ। ਇਸੇ ਲਈ ਮੈਂ ਤੁਹਾਨੂੰ ਕਿਹਾ ਸੀ ਜਿਹੜਾ ਪੇੜਾ ਥੋੜ੍ਹਾ ਜਿਹਾ ਵੱਡਾ ਲਿਓ, ਤਾਂ ਕਿ ਜਿਹੜੀਆਂ ਸਬਜ਼ੀਆਂ ਉਹ ਬਾਹਰ ਨਾ ਨਿਕਲਣ। ਫਿਰ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਪਰ ਤੁਸੀਂ ਨਮਕ ਪਾਣਾ ਭੁੱਲ ਨਾ ਜਾਇਓ, ਕਿਉਂਕਿ ਕਈ ਵਾਰੀ ਐਂ ਹੁੰਦਾ ਆਪਾਂ ਮਿਕਸ ਕਰਕੇ ਰੱਖ ਦਿੰਦੇ ਹਾਂ ਤੇ ਉਸੇ ਤਰ੍ਹਾਂ ਹੀ ਪਰੌਂਠੇ ਵਿੱਚ ਪਾ ਦਿੰਦੇ ਹਾਂ। ਫਿਰ ਇਹਨੂੰ ਆਪਣੀ ਮਰਜ਼ੀ ਦਾ, ਆਪਣੀ ਸ਼ੇਪ ਦਾ ਫੋਲਡ ਕਰ ਲਓ ਤੇ ਫਿਰ ਇਹਨੂੰ ਤੁਸੀਂ ਪਕਾ ਲਓ। ਜਾਂ ਤਾਂ ਤੁਸੀਂ ਇਸੇ ਤਰ੍ਹਾਂ ਹੀ ਚਕਲੇ ਉੱਤੇ ਸਿੰਪਲ ਬੇਲ ਸਕਦੇ ਹੋ। ਜੇ ਤੁਹਾਡਾ ਪਰੌਂਠਾ ਜਿਹੜਾ ਹੈਵੀ ਹੈ ਥੋੜ੍ਹਾ ਜਿਹਾ, ਤਾਂ ਆਸਾਨੀ ਨਾਲ ਹੀ ਬੇਲਿਆ ਜਾਊਗਾ, ਪਰ ਜੇ ਪਰੌਂਠਾ ਤੁਹਾਡਾ ਛੋਟਾ ਹੈ ਤਾਂ ਤੁਸੀਂ ਪੋਣਾ ਵਗੈਰਾ ਚਕਲੇ ਤੇ ਵਿਛਾ ਲਿਓ ਤੇ ਉਸ ਤੋਂ ਬਾਅਦ ਇਹਨੂੰ ਬੇਲ ਲਿਓ ਤੇ ਬਿਲਕੁਲ ਨਹੀਂ ਫਟੂਗਾ, ਬੜੇ ਹੀ ਵਧੀਆ ਤਰੀਕੇ ਨਾਲ ਇਹ ਬੇਲਿਆ ਜਾਊਗਾ। ਜਦੋਂ ਹੀ ਤੁਸੀਂ ਇਹਨੂੰ ਬੇਲ ਲਿਆ, ਫਿਰ ਤਵੇ ਦੇ ਉੱਪਰ ਲਗਾਇਓ ਦੇਸੀ ਘਿਓ, ਕਿਉਂਕਿ ਜਿਹੜੇ ਵੀ ਬੱਚਿਆਂ ਲਈ ਚੀਜ਼ ਤਿਆਰ ਕਰਦੇ ਹੋ ਤੁਸੀਂ, ਉਹ ਦੇਸੀ ਘਿਓ ਦੀ ਘਰੇ ਕਰੇ ਤਾਂ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਸਿਹਤ ਲਈ ਵੀ ਵਧੀਆ ਤੇ ਬਾਕੀ ਇਹਨਾਂ ਚੀਜ਼ਾਂ ਦੇ ਬਹਾਨੇ ਬੱਚਿਆਂ ਦੇ ਅੰਦਰ ਥੋੜ੍ਹਾ ਜਿਹਾ ਘਿਓ ਚਲਿਆ ਜਾਂਦਾ, ਕਿਉਂਕਿ ਵੈਸੇ ਤਾਂ ਉਹ ਕੁਛ ਖਾਂਦੇ ਨਹੀਂ ਜ਼ਿਆਦਾ, ਕਿਉਂਕਿ ਉਹਨਾਂ ਨੂੰ ਜ਼ਿਆਦਾ ਚੀਜ਼ਾਂ ਹੋਰ ਤਰੀਕੇ ਦੀਆਂ ਹੀ ਪਸੰਦ ਹੁੰਦੀਆਂ ਨੇ ਤੇ ਮਾਂ ਨੂੰ ਇੰਝ ਹੁੰਦਾ ਕਿ ਮੇਰਾ ਬੱਚਾ ਵੱਧ ਤੋਂ ਵੱਧ ਹੈਲਥੀ ਚੀਜ਼ਾਂ ਖਾਵੇ। ਤਾਂ ਬੱਚਿਆਂ ਦੇ ਪਰੌਂਠੇ ਵਗੈਰਾ ਉਹ 'ਤੇ ਵਧੀਆ ਤਰੀਕੇ ਦਾ ਦੇਸੀ ਘਿਓ ਲਗਾਓ ਤੇ ਇਹਨੂੰ ਇੱਕਦਮ ਤੁਸੀਂ ਬਿਲਕੁਲ ਨਾ ਪਲਟਿਓ ਤੇ ਅੱਧੇ ਪੌਣੇ ਮਿੰਟ ਤੋਂ ਬਾਅਦ ਤੁਸੀਂ ਇਹਨੂੰ ਪਲਟਣਾ, ਕਿਉਂਕਿ ਜਿਹੜਾ ਸਬਜ਼ੀਆਂ ਵਾਲਾ ਪਰੌਂਠਾ ਹੁੰਦਾ, ਜੇ ਆਪਾਂ ਇੱਕੋ ਸਾਰ ਹੀ ਉਹਨੂੰ ਪਲਟ ਦਾਂਗੇ ਤਾਂ ਉਹ ਤਵੇ ਨਾਲ ਚਿਪਕ ਜਾਂਦਾ। ਤੇ ਪਰ ਇਹਨੂੰ ਉੱਪਰ ਹਰ ਪਾਸੇ ਤੁਸੀਂ ਦੇਸੀ ਘਿਓ ਲਗਾ ਲਗਾ ਕੇ ਪਲਟੋਗੇ ਤਾਂ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਜਾਊਗਾ। ਤੇ ਜਿਹੜਾ ਇਹਦਾ ਟੇਸਟ ਹੋਊਗਾ ਉਹ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਤੇ ਉਹ ਤੁਹਾਨੂੰ ਬੱਚੇ ਦੱਸਣਗੇ, ਸਾਰਾ ਟਿਫਨ ਖਾਲੀ ਕਰਕੇ ਘਰ ਲੈ ਕੇ ਆਉਣਗੇ, ਤੁਸੀਂ ਸਾਰੀਆਂ ਟੈਨਸ਼ਨਾਂ ਤੋਂ ਫ੍ਰੀ ਹੋ ਜਾਓਗੇ। ਬਾਕੀ ਜਦੋਂ ਵੀ ਇਹ ਪਰੌਂਠਾ ਟਾਈਮ ਘੱਟ ਹੋਵੇ, ਬਹੁਤ ਜਲਦੀ ਵਿੱਚ ਬਣਦਾ, ਕਿਉਂਕਿ ਆਪਾਂ ਜਦੋਂ ਆਲੂ ਵਗੈਰਾ ਦੇ ਪਰੌਂਠੇ ਬਣਾਉਣੇ ਆ ਤਾਂ ਪਹਿਲਾਂ ਉਹਨਾਂ ਨੂੰ ਉਬਾਲਣਾ ਪੈਂਦਾ, ਫਿਰ ਛਿੱਲਣਾ ਪੈਂਦਾ, ਉਹਨਾਂ ਨੂੰ ਠੰਡੇ ਹੋਣ 'ਤੇ ਵੀ ਟਾਈਮ ਲੱਗਦਾ ਤੇ ਕਾਫੀ ਸਮਾਂ ਚਾਹੀਦਾ। ਤੇ ਇਹ ਜਿਹੜਾ ਪਰੌਂਠਾ ਹੈਲਥੀ ਵੀ ਬਣਦਾ, ਬਹੁਤ ਸਾਰੀਆਂ ਵੈਜੀਟੇਬਲ ਵੀ ਵਿੱਚ ਪੈ ਜਾਂਦੀਆਂ ਤੇ ਬਾਕੀ ਇੰਝ ਵੀ ਨਹੀਂ ਹੁੰਦਾ ਕਿ ਆਪਾਂ ਕਿਸੇ ਨੂੰ ਸਿੰਪਲ ਚੀਜ਼ ਦੇਤੀ। ਤੇ ਬਹੁਤ ਹੀ ਹੈਲਥੀ ਪਰੌਂਠਾ ਬਣਾ ਕੇ ਬੱਚਿਆਂ ਦੇ ਟਿਫਨ 'ਚ ਆਪਾਂ ਪਾਤਾ ਜੀ, ਬੱਚੇ ਵੀ ਖੁਸ਼ ਹੋ ਗਏ। ਉਸ ਤੋਂ ਬਾਅਦ ਜੀ ਉਹ ਆਪਣਾ ਟਿਫਨ ਹੱਸ ਕੇ ਲੈ ਗਏ, ਕਿਉਂਕਿ ਜਦੋਂ ਬੱਚੇ ਖੁਸ਼ ਤਾਂ ਆਪਾਂ ਖੁਸ਼। ਉਸ ਤੋਂ ਬਾਅਦ ਫਿਰ ਆਪਾਂ ਪਰੌਂਠੇ ਦਾ ਕਰਾਇਆ ਸੋਨੀ ਸਾਹਿਬ ਨੂੰ ਨਾਸ਼ਤਾ, ਉਹਨਾਂ ਨੂੰ ਵੀ ਸ਼ਾਪ ਤੇ ਤੋਰਤਾ ਤੇ ਆਪਾਂ ਹੋ ਗਏ ਫ੍ਰੀ। ਤੁਸੀਂ ਵੀ ਇਸੇ ਤਰੀਕੇ ਨਾਲ ਪਰੌਂਠੇ ਬਣਾ ਕੇ ਜਿਹੜੇ ਜ਼ਰੂਰ ਖਾਓ ਤੇ ਆਪਣੀ ਫੈਮਿਲੀ ਨਾਲ ਇੰਜੋਏ ਕਰੋ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਆਨੰਦ ਹੁੰਦਾ ਖਾਣ ਦਾ ਉਹ ਆਪਣੀ ਫੈਮਿਲੀ ਨਾਲ ਹੀ ਹੁੰਦਾ। ਤੇ ਮੇਰੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।